ਨਮਸਕਾਰ, ਸਾਡੇ ਚੈਨਲ ਦੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਵੱਡੇ ਦਿਨ ਅਤੇ ਨਵੇਂ ਸਾਲ ਦੀ ਸਭਨਾਂ ਨੂੰ ਬਹੁਤ-ਬਹੁਤ ਵਧਾਈ। ਕਾਉਂਸਲਰ ਡਾਕਟਰ ਇੰਦਰਾਂਸ ਹੰਸ ਵੱਲੋਂ ਲੁਧਿਆਣਾ ਮੁਹੱਲਾ ਧਾਰੀਵਾਲ ਵਿਖੇ ਕ੍ਰਿਸਮਸ ਡੇ ਬੜੇ ਸਤਿਕਾਰ ਸਹਿਤ ਧੂਮਧਾਮ ਅਤੇ ਖੁਸ਼ੀਆਂ ਨਾਲ ਮਨਾਇਆ ਗਿਆ, ਜਿਸ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਫਾਦਰ ਜੋਸ ਪ੍ਰਿਆਟੀ ਨੇ ਕਾਉਂਸਲਰ ਇੰਦਰਾਂਸ ਹੰਸ ਵੱਲੋਂ ਕਰਵਾਏ ਗਏ ਸਮਾਗਮਾਂ ਦੀ ਤਾਰੀਫ ਕੀਤੀ ਅਤੇ ਕਿਹਾ ਕਿ ਪ੍ਰਭੂ ਯੀਸ਼ੂ ਮਸੀਹ ਜੀ ਨੇ ਅਮਨ, ਸ਼ਾਂਤੀ ਅਤੇ ਸੱਚ ਦੇ ਮਾਰਗ ਤੇ ਚੱਲਣ ਦਾ ਸੁਨੇਹਾ ਦਿੱਤਾ, ਜਦ ਕਿ ਸਾਰੇ ਸੰਸਾਰ ਵਿੱਚ ਪ੍ਰਭੂ ਯੀਸ਼ੂ ਮਸੀਹ ਜੀ ਦਾ ਜਨਮ ਦਿਨ ਨੂੰ ਸਮਰਪਿਤ ਕ੍ਰਿਸਮਸ ਡੇ ਮਨਾਇਆ ਜਾ ਰਿਹਾ ਹੈ। ਇਸ ਸਮਾਗਮ ਦੀ ਵਿਸ਼ੇਸ਼ਤਾ ਇਹ ਰਹੀ ਕਿ ਹਰ ਧਰਮ, ਜਾਤ, ਕੌਮ, ਵਰਗ ਅਤੇ ਵੱਖ-ਵੱਖ ਰਾਜਨੀਤਿਕ, ਸਮਾਜਿਕ, ਧਾਰਮਿਕ ਸ਼ਖਸੀਅਤਾਂ ਨੇ ਸਮਾਗਮ ਦੌਰਾਨ ਪਹੁੰਚ ਕੇ ਵੱਡੇ ਦਿਨ ਅਤੇ ਨਵੇਂ ਸਾਲ ਦੀਆਂ ਇੱਕ ਦੂਸਰੇ ਨੂੰ ਵਧਾਈਆਂ ਦੇ ਕੇ ਪ੍ਰਭੂ ਯੀਸ਼ੂ ਮਸੀਹ ਜੀ ਦੀ ਸਾਂਝੀਵਾਲਤਾ ਦੇ ਉਪਦੇਸ਼ ਤੇ ਪਹਿਰਾ ਦਿੱਤਾ। ਸਮਾਗਮ ਦੌਰਾਨ ਬੱਚਿਆਂ ਵੱਲੋਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਜੀਵਨੀ ਸੰਬੰਧੀ ਵੱਖ-ਵੱਖ ਸ਼ਾਨਦਾਰ ਆਈਟਮਾਂ ਪੇਸ਼ ਕਰਕੇ ਪ੍ਰਭੂ ਯੀਸ਼ੂ ਮਸੀਹ ਜੀ ਦੀ ਵਡਿਆਈ ਅਤੇ ਮਹਿਮਾ ਦਾ ਗੁਣਗਾਨ ਕੀਤਾ। ਕਾਉਂਸਲਰ ਇੰਦਰਾਂਸ ਹੰਸ ਨੇ ਪਹੁੰਚੀਆਂ ਸ਼ਖਸੀਅਤਾਂ ਨੂੰ ਯਾਦਗਾਰੀ ਮੈਮੈਂਟੋ ਦੇ ਕੇ ਸਨਮਾਨਿਤ ਕੀਤਾ ਅਤੇ ਲੋੜਵੰਦ ਪਰਿਵਾਰਾਂ ਨੂੰ ਗਰਮ ਕੱਪੜੇ ਵੰਡੇ ਗਏ। ਇਲਾਕੇ ਅੰਦਰ ਚੱਲ ਰਹੇ ਕ੍ਰਿਸਮਸ ਡੇ ਦੌਰਾਨ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕਰਨ ਵਾਲੇ ਐਸਐਚਓ ਸਰਬਜੀਤ ਸਿੰਘ ਦੀ ਸ਼ਲਾਘਾ ਕਰਦੇ ਹੋਏ ਵਿਸ਼ੇਸ਼ ਸਨਮਾਨ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਲੰਗਰ ਅਤੁੱਟ ਵਰਤਿਆ। ਆਓ ਵੇਖਦੇ ਹਾਂ ਸਮਾਗਮ ਦੀਆਂ ਕੁਝ ਲਾਈਵ ਤਸਵੀਰਾਂ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਭ ਨੇ ਗੀਤ ਖੁਸ਼ੀ ਦੇ ਗਾਏ, ਸਭ ਨੇ ਰਲ ਮਿਲ ਭੰਗੜੇ ਪਾਏ। ਰਲ ਮਿਲ ਭੰਗੜੇ ਪਾਏ, ਸਭ ਨੇ ਰਲ ਮਿਲ ਭੰਗੜੇ ਪਾਏ। ਸਭ ਨੇ ਗੀਤ ਖੁਸ਼ੀ ਦੇ ਗਾਏ, ਸਭ ਨੇ ਰਲ ਮਿਲ ਭੰਗੜੇ ਪਾਏ। ਵੱਜੇ ਢੋਲ ਤੇ ਪਈਆਂ ਲੁੱਡੀਆਂ, ਧੂੜਾਂ ਵਿੱਚ ਅਸਮਾਨੀ ਉੱਡੀਆਂ, ਰਹੇ ਖੁਸ਼ੀ ਮਨਾ। ਅੱਜ ਜਨਮ ਦਿਹਾੜਾ, ਅੱਜ ਖੁਸ਼ੀਆਂ ਮਨਾ। ਅੱਜ ਜਨਮ ਦਿਹਾੜਾ, ਅੱਜ ਖੁਸ਼ੀਆਂ ਮਨਾ। ਇਸ ਜਗ ਵਿੱਚ ਆਇਆ, ਅੱਜ ਖੁਸ਼ੀਆਂ ਮਨਾ।
ਪਰ ਇੱਕ ਦਿਨ ਉਹ ਆ ਜਿਸ ਦਿਨ ਦੇ ਵਿੱਚ ਕਮੀ ਰਹਿ ਜਾਂਦੀ ਆ, ਉਹ ਆ ਸਾਡਾ ਈਸਟਰ, ਗੁੱਡ ਫਰਾਈਡੇ। ਕਿਉਂਕਿ ਮੇਰੀ ਪਿਛਲੇ ਦਿਨੀ ਮੈਨੂੰ ਪੁਲਿਸ ਵੱਲੋਂ ਨਜ਼ਰਬੰਦ ਕੀਤਾ ਗਿਆ ਤੇ ਮੇਰੀ ਡੀਐਸਪੀ ਬਟਾਲਾ ਦੇ ਨਾਲ ਵਾਰਤਾਲਾਪ ਹੋਈ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਯਾਰ, ਤੁਹਾਡਾ ਇੱਕ ਦਿਨ ਹੁੰਦਾ ਜਿਸ ਦਿਨ ਸੂਲੀ ਚਾੜਿਆ ਗਿਆ ਪ੍ਰਭੂ ਯਿਸੂ ਮਸੀਹ ਜੀ ਨੂੰ ਔਰ ਬਾਅਦ
ਮੈਨੂੰ ਅੱਜ ਧਾਰੀਵਾਲ ਸ਼ਹਿਰ ਦੇ ਲੁਧਿਆਣਾ ਮੁਹੱਲੇ ਦੇ ਵਿੱਚ ਆ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਿਹਾ ਹਾਂ। ਅੱਜ ਭਾਰੀ ਗਿਣਤੀ ਵਿੱਚ ਵੱਖ-ਵੱਖ ਧਰਮਾਂ ਦੇ ਲੋਕ, ਈਸਾਈ ਭਾਈਚਾਰੇ ਦੇ ਮਸੀਹ ਭੈਣ ਭਰਾਵਾਂ ਇੱਥੇ ਇਕੱਠੇ ਹੋ ਕੇ ਬਹੁਤ ਵਧੀਆ ਢੰਗ ਦੇ ਨਾਲ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਹਨ। ਪ੍ਰਭੂ ਯਿਸੂ ਮਸੀਹ ਸਾਨੂੰ ਜੀਵਨ ਦੇਣ ਦੇ ਲਈ ਆਇਆ, ਸੁਰਗ ਦਾ ਰਾਹ ਦਿਖਾਉਣ ਦੇ ਲਈ ਆਇਆ। ਜੇਕਰ ਉਸ ਨੇ ਜੋ ਪਿਆਰ ਦਾ ਰਾਹ ਦਿਖਾਇਆ ਹੈ, ਉਸ ਰਾਹ ਤੇ ਅਸੀਂ ਚੱਲਾਂਗੇ ਤਾਂ ਅਸੀਂ ਇੱਕ ਦਿਨ ਉਸ ਬਾਦਸ਼ਾਹ ਪ੍ਰਭੂ ਯਿਸੂ ਮਸੀਹ ਦੇ ਨਾਲ ਸਵਰਗ ਰਾਜ ਵਿੱਚ ਦਾਖਲ ਹੋ ਸਕਦਾ ਹੈ। ਪ੍ਰਭੂ ਯਿਸੂ ਮਸੀਹ ਨੇ ਇਸ ਧਰਤੀ ਦੇ ਵਿੱਚ ਆਣ ਕੇ ਸਾਨੂੰ ਇਹ ਸਿਖਾਇਆ ਹੈ, ਇੱਕ ਦੂਜੇ ਨੂੰ ਪਿਆਰ ਕਰੋ, ਆਪਣੇ ਵੈਰੀਆਂ ਨੂੰ ਮਾਫ ਕਰੋ। ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ, ਦੇਸ਼ ਵਿੱਚ ਆਓ ਅਸੀਂ ਉਸੇ ਤਰ੍ਹਾਂ ਇੱਕ ਦੂਸਰੇ ਨੂੰ ਪਿਆਰ ਕਰੀਏ। ਪ੍ਰਭੂ ਨੇ ਸ- ਸਲੀਬ ਤੋਂ ਇਹ ਸਿਖਾਇਆ ਹੈ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ। ਪ੍ਰਭੂ ਨੇ ਸਾਨੂੰ ਪਾਪੀਆਂ ਨੂੰ ਪਿਆਰ ਕੀਤਾ ਹੈ, ਨਿਸਵਾਰਥ ਪਿਆਰ। ਇਸੇ ਤਰ੍ਹਾਂ ਅਸੀਂ ਬਿਨਾਂ ਸਵਾਰਥ ਦੇ ਇੱਕ ਦੂਜੇ ਨੂੰ ਪਿਆਰ ਕਰਾਂਗੇ, ਆਪਣੇ ਵੈਰੀਆਂ ਨੂੰ ਮਾਫ ਕਰਾਂਗੇ, ਪਿਆਰ ਮੁਹੱਬਤ ਵਿੱਚ, ਏਕਤਾ ਵਿੱਚ ਰਹਾਂਗੇ। ਇਸ ਵੱਡਾ ਦਿਨ ਤੁਹਾਡੇ ਸਾਰਿਆਂ ਦੇ ਲਈ ਬਹੁਤ ਸਾਰੇ ਬਰਕਤ ਵਾਲਾ ਸਮਾਂ ਹੋਵੇ, ਬਹੁਤ ਸਾਰੇ ਖੁਸ਼ੀਆਂ ਲਿਆਵੇ। ਮੈਂ ਤੁਹਾਨੂੰ ਸਾਰਿਆਂ ਨੂੰ ਵੱਡਾ ਦਿਨ ਤੇ ਨਵਾਂ ਸਾਲ ਦਾ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਸਰ, ਇੱਕ ਬੜਾ ਤਗੜਾ ਉਪਰਾਲਾ ਕੀਤਾ, ਸਾਰੀਆਂ ਮਸੀਹ ਕਲੀਸਿਆਂ ਨੂੰ ਇਕੱਠਿਆਂ ਕਰਕੇ ਇੱਕ ਸ਼ੋਭਾ ਯਾਤਰਾ ਕੱਢੀ ਗਈ ਆ। ਕਾਫੀ ਚਰਚਾ ਮਤਲਬ ਹੋ ਰਹੀ ਆ ਪੂਰੇ ਪੰਜਾਬ 'ਚ ਕਿ ਬਹੁਤ ਵਧੀਆ ਉਪਰਾਲਾ ਕੀਤਾ। ਇਸ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਪਿਛਲੇ ਕਈ ਮਹੀਨੇ ਪਹਿਲੇ ਇਹ ਉਪਰਾਲਾ ਕੀਤਾ ਸੀ, ਇਸ ਸਾਲ ਸਾਰੇ ਮਸੀਹ ਕਲੀਸਿਆਵਾਂ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਸਾਡਾ ਆਪਣਾ ਸ਼ਹਿਰ ਧਾਰੀਵਾਲ ਦੇ ਵਿੱਚ ਮਨਾਈਏ। ਅਸੀਂ ਕਈ ਮੀਟਿੰਗਾਂ ਕੀਤੀਆਂ, ਸਾਰਿਆਂ ਦੇ ਨਾਲ ਸੁਝਾਅ ਲਿਆ ਤੇ ਬਹੁਤ ਸਾਰੇ ਸਾਡੇ ਮਸੀਹ ਕਲੀਸਿਆਵਾਂ ਦੇ ਧਾਰਮਿਕ ਆਗੂਆਂ ਨੇ ਉਹਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ ਤੇ ਅਸੀਂ ਸਾਰੇ ਮਿਲ ਕੇ ਵੀਹ ਦਸੰਬਰ ਨੂੰ ਧਾਰੀਵਾਲ ਦੇ ਸ਼ਹਿਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਅਤੇ ਉਸ ਦਿਨ ਪੰਦਰਾਂ ਹਜ਼ਾਰ ਤੋਂ ਉੱਪਰ ਲੋਕ ਉਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਇਆ ਤੇ ਪ੍ਰਭੂ ਦਾ ਜਨਮ ਦਿਨ ਮਨਾਇਆ। ਮੈਂ ਜਿੰਨੇ ਵੀ ਸੰਗਤ ਉਸ ਦਿਨ ਆਇਆ ਸੀ, ਜਿੰਨੇ ਵੀ ਆਗੂਆਂ ਨੇ ਆਪਣੇ ਯੋਗਦਾਨ ਦਿੱਤਾ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਹਨਾਂ ਸਭਨਾਂ ਨੂੰ ਵਧਾਈ ਦਿੰਦਾ ਹਾਂ।
ਸਾਰਿਆਂ ਨੂੰ ਪਹਿਲਾਂ ਜੈ ਮਸੀਹ ਦੀ। ਤੁਸੀਂ ਜਾਣਦੇ ਹੋ ਕਿ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਧਾਰੀਵਾਲ ਚ ਅਹ ਇੰਦਰਾਜ ਜੀ, ਲਾਭਾ ਜੀ ਤੇ ਸਾਰੇ ਮਹੱਲੇ ਵਾਲੇ ਮਨਾ ਰਹੇ ਨੇ ਤੇ ਮੈਂ ਆਪਣੇ ਵੱਲੋਂ, ਆਪਣੀ ਆਮ ਪਾਰਟੀ ਵੱਲੋਂ ਸਾਰੇ ਨਗਰ ਨਿਵਾਸੀਆਂ, ਦੇਸ਼ ਵਾਸੀਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਨਾਲ ਹੀ ਨਵੇਂ- ਨਵੇਂ ਜਨਮ ਦਿਨ ਦੀ ਵੀ ਅਹ, ਵੀਹ ਸੌ ਚੌਵੀ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਇਹ ਪ੍ਰਾਰਥਨਾ ਕਰਨਾ ਵੀ ਸਾਡੇ ਨਗਰ ਤੇ ਧਾਰੀਵਾਲ ਸਾਰੇ ਵਾਸੀਆਂ ਤੇ ਤੇ ਅਪਾਰ ਕਿਰਪਾ ਬਣਾ ਕੇ ਰੱਖੇ। ਜਿਹੜਾ ਨਵਾਂ ਸਾਲ ਆ ਰਿਹਾ, ਉਹ ਖੁਸ਼ੀਆਂ ਭਰਿਆ ਹੋਏ, ਆਪਣਾ ਅਪਾਰ ਕਿਰਪਾ ਬਣਾ ਕੇ ਰੱਖੇ। ਸਾਰਿਆਂ ਨੂੰ ਜੈ ਮਸੀਹ ਦੀ।
ਅੱਜ ਸ਼੍ਰੀ ਅੰਦਰਿਆਸ ਹੰਸ ਜੀ, ਐਮਸੀ ਧਾਰੀਵਾਲ, ਜਿਨ੍ਹਾਂ ਦੇ ਉਪਰਾਲਾ ਕਰਕੇ, ਜਿਨ੍ਹਾਂ ਨੇ ਲੁਧਿਆਣਾ ਮੁਹੱਲਾ ਵਿੱਚ ਪ੍ਰਭੂ ਯਿਸੂ ਮਸੀਹ ਦਾ ਆਗਮਨ ਪੁਰਬ ਸ਼ਰਧਾ ਭਾਵਨਾ ਨਾਲ ਮਨਾਇਆ। ਕਾਫੀ ਸੰਗਤ ਇੱਥੇ ਜਿਨ੍ਹਾਂ ਨੇ ਆਪਣੇ ਚਰਨ ਪਸਰੇ ਨੇ ਔਰ ਹਰੇਕ ਜਾਤ ਪਾਤ ਤੋਂ ਉੱਪਰ ਉੱਠ ਕੇ ਹਰੇਕ ਧਰਮ ਦਾ ਹਰੇਕ ਵਿਅਕਤੀ ਵੱਧ ਚੜ੍ਹ ਕੇ ਇੱਥੇ ਸ਼ੋਭਾ ਯਾਤਰਾ ਵੀ ਕੱਲ੍ਹ ਜਿਹੜੀ ਨਿਕਲੀ ਉਹਦੇ ਵਿੱਚ ਵੀ ਔਰ ਅੱਜ ਵੀ ਹਰੇਕ ਸਿਆਸੀ ਪਾਰਟੀ ਦਾ ਨੁਮਾਇੰਦਾ ਇੱਥੇ ਪਹੁੰਚਿਆ ਆ। ਸ਼ਹਿਰ ਦੀ ਏਕਤਾ ਨੂੰ ਦੇਖ ਕੇ ਇਹ ਜਿੰਨਾ ਮੇਰਾ ਪਰਿਵਾਰ ਸਾਰਾ ਇਕੱਠਾ ਹੋਇਆ, ਬੜੀ ਖੁਸ਼ੀ ਮਹਿਸੂਸ ਹੋਈ ਔਰ ਸਾਡਾ ਧਾਰੀਵਾਲ ਸ਼ਹਿਰ ਇੱਕ ਮੁੱਠ ਔਰ ਰਲ ਮਿਲ ਕੇ ਸਾਰੇ ਤਿਉਹਾਰ ਮਨਾ ਰਿਹਾ ਔਰ ਇਹਦੇ ਨਾਲ ਆਮ ਸਦਭਾਵਨਾ ਪੈਦਾ ਹੁੰਦੀ ਹੈ ਔਰ ਵਧੀਆ ਜਿਹੜਾ ਲੋਕਾਂ ਦੇ ਵਿੱਚ ਆਚਰਣ ਆ, ਉਹਦੇ ਵਿੱਚ ਬੱਚਿਆਂ 'ਚ ਗਾਂਹ ਸੇਧ ਮਿਲਦੀ ਹੈ। ਔਰ ਜਿਹੜਾ ਤਿਉਹਾਰ ਮਨਾ ਰਹੇ ਆ, ਇਹਦੀ ਸਾਰੇ ਮਸੀਹ ਭਾਈਚਾਰੇ ਨੂੰ ਮੇਰੇ ਵੱਲੋਂ, ਮੇਰੇ ਪ੍ਰਸ਼ਾਸਨ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸਾਡੇ ਥਾਣਾ ਧਾਰੀਵਾਲ ਵੱਲੋਂ ਲੱਖ ਲੱਖ ਵਧਾਈਆਂ ਔਰ ਆ ਰਹੇ ਨਵਾਂ ਸਾਲ ਵੀਹ ਸੌ ਚੌਵੀ ਹਰੇਕ ਲਈ ਖੁਸ਼ੀਆਂ ਲੈ ਕੇ ਆਵੇ ਔਰ ਮੇਰਾ ਮੁਹੱਲਾ, ਮੇਰਾ ਸ਼ਹਿਰ ਵੱਧ ਕੇ ਤਰੱਕੀਆਂ ਕਰੇ, ਇਹੋ ਹੀ ਕਹਿ ਕੇ ਖਿਮਾ ਦਾ ਜਾਚਕ।
ਸਰ, ਅੱਜ ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਉਪਰਾਲਾ ਕੀਤਾ ਸੀ ਸਾਰੇ ਭਰਾਵਾਂ ਨੇ ਇੱਕ ਮਿਲ ਕੇ ਕਿ ਲੁਧਿਆਣੇ ਮੁਹੱਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਵੱਡੇ ਦਿਨ ਨੂੰ ਮਨਾਇਆ ਜਾਵੇ। ਸੋ ਅੱਜ ਅਸੀਂ ਵੱਡੇ ਦਿਨ ਨੂੰ ਸਾਰੇ ਭਰਾ ਮਿਲ ਕੇ, ਜਾਤ ਪਾਤ ਤੋਂ ਉੱਠ ਕੇ, ਸਿਆਸਤ ਤੋਂ ਉੱਠ ਕੇ, ਸਾਰੇ ਰਲ ਮਿਲ ਕੇ, ਕਿਉਂਕਿ ਅਸੀਂ ਇੱਕ ਇੱਕ ਫੁੱਲ ਇਕੱਠਾ ਕਰਕੇ ਗੁਲਦਸਤਾ ਬਣਾ ਕੇ ਆਪਣੇ ਲੁਧਿਆਣੇ ਮੁਹੱਲੇ ਦੇ ਵਿੱਚ ਇਕੱਠਾ ਕੀਤਾ ਹੈ। ਸੋ ਉਹ ਗੁਲਦਸਤਾ ਜਿਹੜਾ ਉਹ ਪ੍ਰਭੂ ਦੇ ਚਰਨਾਂ ਦੇ ਵਿੱਚ ਰੱਖਿਆ ਹੈ। ਉਹਦੇ ਵਿੱਚ ਕੋਈ ਵੀ ਸਿਆਸਤ, ਕੋਈ ਵੀ ਪਾਰਟੀਬਾਜ਼ੀ, ਕੋਈ ਵੀ ਅ, ਧਰਮ ਅ, ਮਾਇਨੇ ਨਹੀਂ ਦਿਖਾਉਂਦਾ। ਸਿਰਫ ਇੱਕ ਇਨਸਾਨੀਅਤ ਦੇ ਨਾਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਕ੍ਰਿਸਮਸ ਨੂੰ ਮਨਾਇਆ ਹੈ। ਸੋ ਸਾਰੇ ਭਰਾਵਾਂ ਦਾ ਵੀ ਧੰਨਵਾਦ ਜਿਹੜੇ ਇੱਥੇ ਹਰ ਸ਼ਹਿਰ ਦਾ ਸ਼ਖਸ ਇੱਥੇ ਪਹੁੰਚਿਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੇ ਮਿਲ ਕੇ ਅੱਜ ਮੇਰੇ ਨਾਲ, ਮੇਰੀ ਟੀਮ ਦੇ ਨਾਲ ਕ੍ਰਿਸਮਸ ਨੂੰ ਮਨਾਇਆ ਹੈ। ਖੁਸ਼ੀਆਂ ਦੇ ਵਿੱਚ ਸਾਡਾ ਅਹ, ਹਿੱਸਾ ਬਣੇ ਨੇ। ਮੈਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ।